ਥਾਣਾ ਬਿਲਗਾ ਦੀ ਪੁਲਿਸ ਨੇ ਇੱਕ ਵਿਅਕਤੀ ਨੂੰ ਨੌਂ ਸੌ ਡੋਡਿਆਂ ਦੇ ਬੂਟਿਆਂ ਸਮੇਤ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ। ਥਾਣਾ ਮੁਖੀ ਬਿਲਗਾ ਰਕੇਸ਼ ਠਾਕੁਰ ਨੇ ਦੱਸਿਆ ਕਿ ਐਸਐਸਪੀ ਜਲੰਧਰ ਦਿਹਾਤੀ ਅੰਕੁਰ ਗੁਪਤਾ ਦੇ ਦਿਸ਼ਾ ਨਿਰਦੇਸ਼ਾਂ ਤੇ ਸਮਾਜ ਦੇ ਭੈੜੇ ਅਨਸਰਾਂ, ਨਸ਼ਾ ਤਸਕਰਾਂ ਦੇ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਸਤਾਈ ਮਾਰਚ ਨੂੰ ਥਾਣਾ ਬਿਲਗਾ ਦੀ ਪੁਲਿਸ ਪਾਰਟੀ ਦੇ ਏਐਸਆਈ ਸਤਪਾਲ ਨੇ ਪੁਲਿਸ ਪਾਰਟੀ ਸਮੇਤ ਗਸ਼ਤ ਦੌਰਾਨ ਪਿੰਡ ਮਾਲਾ ਸਾਹਿਬ ਮੌਜੂਦ ਉਹਨਾਂ ਨੂੰ ਕਿਸੇ ਮੁਖਬਰ ਖਾਸ ਦੀ ਇਤਲਾਹ ਮਿਲਣ ਤੇ ਹੰਸਰਾਜ ਉਰਫ ਚਿੜੀ ਪੁੱਤਰ ਕਰਤਾਰਾ ਰਾਮ ਵਾਸੀ ਪਿੰਡ ਮੀਓਵਾਲ, ਜਿਸ ਨੇ ਇੱਕ ਧਾਰਮਿਕ ਸਥਾਨ ਦੀ ਕਿਆਰੀ ਵਿੱਚ ਡੋਡਿਆਂ ਦੇ ਬੂਟੇ ਬੀਜੇ ਹੋਏ ਸਨ ਅਤੇ ਹਰੀ ਰਾਮ ਪੁੱਤਰ ਸਰਦਾਰਾ ਰਾਮ ਵਾਸੀ ਪਿੰਡ ਮੀਓਵਾਲ ਨੇ ਵੀ ਆਪਣੇ ਪਲਾਟ ਦੀ ਕਿਆਰੀ ਵਿੱਚ ਚਾਰ ਸੌ ਵੀਹ ਡੋਡਿਆਂ ਦੇ ਬੂਟੇ ਬੀਜੇ ਹੋਏ ਹਨ। ਪੁਲਿਸ ਦੀ ਟੀਮ ਦੀ ਰੇਡ ਮਾਰੀ ਤਾਂ ਉਹਨਾਂ ਨੇ ਹੰਸਰਾਜ ਨੂੰ ਗ੍ਰਿਫਤਾਰ ਕਰ ਲਿਆ ਅਤੇ ਹਰੀ ਰਾਮ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਨੇ ਦੋਵਾਂ ਵਿਰੁੱਧ ਮੁਕੱਦਮੇ ਦਰਜ ਕਰਕੇ ਕਾਰਵਾਈ ਆਰੰਭ ਕਰ ਦਿੱਤੀ ਅਤੇ ਹਰੀ ਰਾਮ ਦੀ ਭਾਲ ਜਾਰੀ ਹੈ। ਦੱਸਿਆ ਗਿਆ ਹੈ ਕਿ ਹੰਸਰਾਜ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾ ਕੇ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਬਿਲਗਾ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਅਹ ਸਾਡੇ ਐਸਐਸਪੀ ਸਾਹਿਬ ਸ਼੍ਰੀ ਅੰਕੁਰ ਗੁਪਤਾ ਜੀ ਆਈਪੀਐਸ, ਉਹਨਾਂ ਦੀ ਅਗਵਾਈ ਹੇਠ ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਡੀਐਸਪੀ ਸਵਰਨਦੀਪ ਸਿੰਘ, ਡੀਐਸਪੀ ਫਿਲੌਰ ਦੀ ਰਹਿਨੁਮਾਈ 'ਚ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਕਿ ਪਿੰਡ ਮੀਓਵਾਲ ਆਪਣੀ ਪੀਰ ਵਾਲੀ ਜਗ੍ਹਾ ਤੇ ਡੋਡੇ ਬੀਜੇ ਹੋਏ ਨੇ।
ਜੀ।
ਤੇ ਅਸੀਂ ਉੱਥੇ ਜਾ ਕੇ ਮੌਕੇ ਤੇ ਰੇਡ ਕੀਤੀ ਆ। ਇੱਕ ਉੱਥੇ ਸੀਗਾ, ਇੱਕ ਉਹਦੇ ਸਾਹਮਣੇ ਇੱਕ ਹੋਰ ਘਰ ਸੀ। ਦੋਨਾਂ ਘਰਾਂ 'ਚ ਅਸੀਂ ਗਏ ਆ, ਉੱਥੇ ਸਾਨੂੰ ਨੌਂ ਸੌ ਬੂਟਾ ਜਿਹੜਾ ਮਿਲਿਆ ਡੋਡਿਆਂ ਦਾ, ਜਿਨ੍ਹਾਂ ਦਾ ਵਜ਼ਨ ਕੀਤਾ ਤਾਂ ਉਹ ਤੀਹ- ਅਹ ਸਾਢੇ ਤੀਹ ਕਿਲੋ ਸੀ, ਜਿਹਦੇ ਚੋਂ ਇੱਕ ਜਿਹੜਾ ਇੱਕ ਵਿਅਕਤੀ ਦਾ ਮੌਕੇ ਤੇ ਹੀ ਕਾਬੂ ਆ ਗਿਆ ਤੇ ਇੱਕ ਹਜੇ ਫੜਨਾ ਬਾਕੀ ਆ।
ਠੀਕ ਹੈ। ਕੀ ਨਾਮ ਪਤਾ ਹੋਊਗਾ?
ਉਹਦਾ ਨਾਂ ਹੈਗਾ ਜੀ ਹਰੀ ਹਰੀ ਰਾਮ ਪੁੱਤਰ ਸਰਦਾਰਾ ਰਾਮ ਵਾਸੀ ਪਿੰਡ ਮਿਓਵਾਲ।
ਓਕੇ ਜੀ।
ਤੇ ਜਿਹੜਾ ਦੂਜਾ ਹੈ ਜੀ, ਉਹ ਹੈਗਾ ਹੰਸਰਾਜ ਉਰਫ ਚਿੜੀ ਪੁੱਤਰ ਕਰਤਾਰਾ ਰਾਮ, ਉਹ ਵੀ ਮਿਓਵਾਲ ਦੇ ਨੇ ਦੋਵੇਂ।
ਇਹ ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਬੀਜਣ ਦਾ?
ਇਹ ਤਾਂ ਹਜੇ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ। ਇਹ ਤਾਂ ਇਹ ਤਾਂ ਹੀ ਦੱਸ ਰਹੇ ਨੇ ਕਿ ਪਹਿਲੀ ਵਾਰੀ ਅਸੀਂ ਬੀਜੇ ਸੀਗੇ ਬੂਟੇ।
ਹੂੰ।
ਨਸ਼ਾ ਕਰਨ ਦੇ ਆਦੀ ਨੇ।
ਹੂੰ। ਕੀ ਰਿਮਾਂਡ ਲਿਆ ਗਿਆ ਇਹਨਾਂ ਦਾ?
ਹਾਂ, ਇਹਨਾਂ ਦਾ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ ਜੀ। ਰਿਮਾਂਡ 'ਚ ਫਿਰ ਇਹਨਾਂ ਨੂੰ ਪੁੱਛਾਂਗੇ ਪਹਿਲਾਂ ਵੀ ਇਹ ਬੀਜਦੇ ਹੋਣੇ ਜਾਂ ਕਿੱਥੇ ਕਿੱਥੇ ਵੇਚਦੇ ਨੇ।
ਹੂੰ। ਹੂੰ।
ਇਹ ਫਰਦਰ ਇਨਵੈਸਟੀਗੇਸ਼ਨ ਚ ਕਰਾਂਗੇ।
ਹੂੰ।